ਦੇ ਪਾਤਸ਼ਾਹ ਦੋ ਜਹਾਨਾਂ ਦੇ ਵਾਲੀ ਤਨ ਤਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਮubaruk ਹਜ਼ੂਰੀ ਅਤੇ ਧਰਮ ਦੀ ਚਾਦਰ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਮubaruk ਅਸਥਾਨ ਗੁਰਦੁਆਰਾ ਸ੍ਰੀ ਸੀਸਗੰਜ ਸਾਹਿਬ ਆਨੰਦਪੁਰ ਸਾਹਿਬ ਵਿਖੇ ਹਾਜ਼ਰੀਆਂ ਭਰ ਰਹੇ ਗੁਰੂ ਖਾਲਸਾ ਜੀ ਗੁਰੂ ਫਤਿਹ ਦੀ ਸਾਂਝ ਪਾਈਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਦੋਂ ਇਸ ਮੁਲਕ ਦੇ ਅੰਦਰ ਤਿਲਕ ਤੇ ਜੰਜੂ ਨੂੰ ਲਾਇਆ ਜਾ ਰਿਹਾ ਸੀ ਤਿਲਕ ਤੇ ਜੰਜੂ ਦੀ ਕੋਈ ਬਾਹ ਫੜਨ ਵਾਲਾ ਨਹੀਂ ਸੀ ਤਾਂ ਕਸ਼ਮੀਰ ਨੂੰ ਨਿਸ਼ਾਨਾ ਬਣਾਇਆ ਗਿਆ ਕਿਉਂਕਿ ਉੱਥੇ ਆਗੂ ਰਹਿੰਦੇ ਸੀ ਕਸ਼ਮੀਰੀ ਪੰਡਤ ਕਸ਼ਮੀਰੀ ਪੰਡਤ ਇਸ ਮੁਬਾਰਕ ਧਰਤੀ ਤੇ ਆਏ ਪਹਿਲੀ ਗੱਲ ਉਦੋਂ ਵੀ ਸਾਰਿਆਂ ਦੀ ਆਸ ਗੁਰੂ ਨਾਨਕ ਦਾ ਘਰ ਸੀ ਕਿ ਜਦੋਂ ਕੋਈ ਕਿਤੇ ਬਾਹ ਨਾ ਫੜੇ ਤਾਂ ਗੁਰੂ ਨਾਨਕ ਦਾ ਘਰ ਸਾਡੀ ਬਾਹ ਫੜੇਗਾ ਫਿਰ ਨੌਵੇਂ ਪਾਤਸ਼ਾਹ ਇਸ ਅਨੰਦਪੁਰ ਸਾਹਿਬ ਦੀ ਧਰਤੀ ਤੋਂ ਦਿੱਲੀ ਦੀ ਧਰਤੀ ਤੇ ਗਏ ਲਾਲਚ ਦਿੱਤੇ ਡਰ ਦਿੱਤੇ ਪਰ ਜੋ ਬਚਨ ਨੇ ਭਟ ਚੰਦ ਜੀ ਦੇ ਚਿਤ ਚਰਨ ਕਮਲ ਕਾਇ ਆਸਰਾ ਚਿਤ ਚਰਨ ਕਮਲ ਸੰਗ ਜੋੜੀਐ ਮਨ ਲੋਚੈ ਬੁਰਿਆਈਆਂ ਗੁਰ ਸ਼ਬਦੀ ਇਹ ਮਨ ਹੋੜੀਐ ਤੇ ਫੇਰ ਅੱਗੇ ਜਾ ਕੇ ਕਹਿੰਦੇ ਆ ਬਾਹੇ ਜਿੰਨਾ ਦੀ ਪਕੜੀਐ ਸਿਰ ਦੀਜੈ ਬਾਹੇ ਨਾ ਛੋੜੀਐ ਗੁਰੂ ਨੇ ਤਿਲਕ ਤੇ ਜੰਜੂ ਵਾਲਿਆਂ ਦੀ ਬਾਹ ਫੜੀ ਹਿੰਦੂ ਧਰਮ ਨੂੰ ਬਚਾਇਆ ਨਹੀਂ ਤੇ ਅੱਜ ਕੱਲ ਤੇ ਆਪਾਂ ਵੇਖਦੇ ਆ ਲੋਕ ਸਵੇਰੇ ਕਿਸੇ ਪਾਸੇ ਹੁੰਦੇ ਆ ਤੇ ਸ਼ਾਮ ਨੂੰ ਕਿਸੇ ਦੂਜੇ ਪਾਸੇ ਚਲੇ ਜਾਂਦੇ ਜਿਹੜਾ ਸਿੱਖ ਪੰਥ ਨੂੰ ਛੱਡ ਕੇ ਜਾਂਦਾ ਹੈ ਗੁਰੂ ਗ੍ਰੰਥ ਨੂੰ ਛੱਡ ਕੇ ਜਾਂਦਾ ਹੈ ਉਹਦੇ ਵਿੱਚ ਸਿੱਖੀ ਵਾਲਾ ਕਣ ਨਹੀਂ ਹੈ ਕਿਉਂਕਿ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਨਾਲ ਤਿੰਨ ਸਿੱਖ ਸ਼ਹੀਦ ਕੀਤੇ ਲਾਲਚ ਦਿੱਤੇ ਡਰ ਦਿੱਤੇ ਪਰ ਤਿੰਨੇ ਸਿੱਖ ਇੱਕੋ ਇਸ਼ਾਰਾ ਦੱਸਦੇ ਆ ਜਦੋਂ ਸ਼ਹੀਦ ਕਰੋਂ ਸਾਡੇ ਮੁਖ ਸਾਡੇ ਗੁਰੂਵਾਲ ਹੋਣ ਅੱਜ ਵੀ ਇਹੀ ਲੋੜ ਹੈ ਸਾਡੇ ਮੁਖ ਗੁਰੂ ਗ੍ਰੰਥਵਾਲ ਅਤੇ ਗੁਰੂ ਪੰਥਵਾਲ ਹੋਣ ਅੱਜ ਸਮੁੱਚੀ ਲੋਕਾਈ ਰਗਟ ਭਾਏ ਗੁਰ ਤੇਗ ਬਹਾਦਰ ਸਗਲ ਸ੍ਰਿਸ਼ਟ ਤੇ ਢਾਪੀ ਚਾਦਰ ਧਰਮ ਦੀ ਚਾਦਰ ਨਵੇਂ ਪਾਤਸ਼ਾਹ ਗੁਰ ਤੇਗ ਬਹਾਦਰ ਦੀ ਲਾਸਾਨੀ ਸ਼ਹਾਦਤ ਨੂੰ ਯਾਦ ਕਰ ਰਹੀ ਹੈ ਇਹ ਸ਼ਹਾਦਤ ਲਾਸਾਨੀ ਹੈ ਉਹਨਾਂ ਦੇ ਲਈ ਸ਼ਹਾਦਤ ਜਿਨ੍ਹਾਂ ਨਾਲ ਗੁਰੂ ਦੇ ਸਿਧਾਂਤ ਮੇਲ ਨਹੀਂ ਖਾਂਦੇ ਪਰ ਕਿਉਂਕਿ ਗੁਰੂ ਨਾਨਕ ਦਾ ਘਰ ਹੈ ਨਾਨਕ ਨਾਮ ਚੜ ਦੀ ਕਲਾ ਤੇਰੇ ਬਾਣੇ ਸਰਬੱਤ ਦਾ ਭਲਾ ਇਥੇ ਸ਼ਰਨ ਆਿਆਂ ਦੀ ਲਾਜ ਰੱਖੀ ਜਾਂਦੀ ਅੱਜ ਜਦੋਂ ਅਸੀਂ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਸ਼ਹੀਦ ਭਾਈ ਮਤੀ ਦਾਸ ਜੀ ਸ਼ਹੀਦ ਭਾਈ ਸਤੀ ਦਾਸ ਜੀ ਸ਼ਹੀਦ ਭਾਈ ਦਿਆਲਾ ਜੀ ਤਿੰਨਾਂ ਦੇ 350 ਸਾਲਾ ਸ਼ਹੀਦੀ ਸਾਕੇ ਨੂੰ ਯਾਦ ਕਰ ਪਰ ਨਾਲ ਹੀ ਇਹ ਸਮਾਂ ਹੈ ਕੌਮ ਦੇ ਮੰਥਨ ਦਾ ਕਿਸੇ ਵੇਲੇ ਅਸੀਂ ਦੂਜਿਆਂ ਦੇ ਧਰਮ ਨੂੰ ਬਚਾਉਂਦੇ ਆਂ ਦੂਜਿਆਂ ਦੀ लाज ਰੱਖਦੇ ਆਂ ਪਰ ਅੱਜ ਇਸੇ ਪੰਜਾਬ ਦੇ ਅੰਦਰ ਇਸ ਮੁਲਕ ਦੇ ਅੰਦਰ ਕਿਤੇ ਸਾਡੇ ਕੜੇ ਲੋਹਾਏ ਜਾਂਦੇ ਆਂ ਕਿੱਤੇ ਕਿਰਪਾ ਨਾਲ ਲੋਹਾਈਆਂ ਜਾਂਦੀਆਂ ਸਾਡੇ ਗੁਰੂ ਨੇ ਹਿੰਦੂ ਧਰਮ ਦੀ ਧਾਰਮਿਕ ਪਛਾਣ ਲਈ ਸ਼ਹਾਦਤ ਦਿੱਤੀ ਅਸੀਂ ਆਪਣੀ ਪਛਾਣ ਦੇ ਨਾਲ ਕੋਈ ਸਮਝੌਤਾ ਨਹੀਂ ਕਰ ਸਕਦੇ ਦੁਨੀਆਂ ਦਾ ਆਖਰੀ ਸੇਖਵੀ ਜਿਹੜੀ ਪਛਾਣ ਗੁਰੂ ਨੇ ਦਿੱਤੀ ਆ ਉਸ ਪਛਾਣ ਦੇ ਲਈ ਜੂਝੇਗਾ ਪਛਾਣ ਨਾਲ ਕੋਈ ਸਮਝੌਤਾ ਨਹੀਂ ਹੈ ਪਰ ਕਿਉਂ ਹੋ ਰਿਹਾ ਹੈ ਸਾਡੇ ਵਿੱਚ ਫੁੱਟ ਹੈ ਆਪਸੀ ਗੁੱਟਬਾਜੀ ਹੈ ਜਿੰਨਾ ਚਿਰ ਤੱਕ ਅਸੀਂ ਇੱਕ ਕੌਮ ਜਿਹੜਾ ਕੌਮ ਹੈ ਸਾਡੀ ਕੌਮੀਆਂਤਾ ਉਹਦੇ ਸਿਧਾਂਤ ਤੇ ਇਕੱਠੇ ਨਹੀਂ ਹੁੰਦੇ ਇਹ ਹਮਲੇ ਹੁੰਦੇ ਰਹਿਣ ਦੂਜੀ ਗੱਲ ਕੱਲ ਉਹਨਾਂ ਨੇ ਸ਼ਾਸਨ ਲਾਇਆ ਤੇ ਕਹਿੰਦੇ ਗੁਰੂ ਨੂੰ ਸਮਰਪਤ ਆ ਮੈਂ ਕਹਿੰਨਾ ਚੰਗੀ ਗੱਲ ਆ ਉਹਨਾਂ ਦਾ ਇੱਕ ਬਲਾਰਾ ਬੋਲ ਰਿਹਾ ਸੀ ਅਹੇ ਜੀ ਸਾਨੂੰ ਰੋਕਿਆ ਗਿਆ ਸੀ ਨਹੀਂ ਮਨਾ ਸਕਦੇ ਉਸ ਨਾਮ ਵਾਲ ਦਾ ਕੋਈ ਪਰ ਜਦੋਂ ਬੋਲ ਰਿਹਾ ਤੇ ਸਿਰ ਤੇ ਰਮਾਲ ਵੀ ਨਹੀਂ ਲਿਆ ਤੁਸੀਂ ਗੁਰੂ ਦੀ ਕਹਨੇ ਸ਼ਤਾਬ ਦੀ ਨੂੰ ਸਮਰਪਿਤ ਕੀਤਾ ਤੇ ਘਟੋ ਘੱਟ ਜਿਹੜੇ ਮੋਨੇ ਸੀ ਉਹਨਾਂ ਦੇ ਸਿਰ ਤੇ ਢਕਾ ਲੈਨੇ ਮੈਨੂੰ ਤੁਸੀਂ ਦੱਸੋ ਅਸੀਂ ਜਦੋਂ ਵੀ ਗੁਰੂ ਨੂੰ ਯਾਦ ਕਰਦੇ ਆਂ ਖਾਸ ਕਰਕੇ ਕਾਦੀ ਨੰਗੇ ਸਿਰ ਗੁਰੂ ਨੂੰ ਯਾਦ ਕਰਦੇ ਆਂ ਇਹ ਗੁਰੂ ਦੀ ਬੇਅਦਬੀ ਨਹੀਂ ਤੇ ਫੇਰ ਜਦੋਂ ਜਥੇਦਾਰ ਕਹਿੰਦਾ ਵੀ ਗਲਤ ਕੀਤਾ ਤੇ ਫੇਰ ਜਿਹੜੇ ਜ਼ਮੀਨਾਂ ਥੱਲੇ ਟਰਾਲੀਆਂ ਦੱਬ ਕੇ ਕਿਸਾਨਾਂ ਦੀਆਂ ਉਹ ਮਤਾਂ ਦੇਣ ਦੀ ਗੱਲ ਕਰਦੇ ਦੇਖੋ ਏ ਆਕਾਲ ਤਖਤ ਸਾਹਿਬ ਇੱਥੇ ਸਾਡੇ ਬਾਬਾ ਕਾਲੀ ਫੂਲਾ ਸਿੰਘ ਸ਼ੇਰੇ ਪੰਜਾਬ ਨੂੰ ਵੀ ਸਾਜਦੇ ਤੇ ਉਹ ਨਿਮਰਤਾ ਨਾਉਂਦੇ ਆ ਇਹ ਕੌਣ ਜਿਹੜੇ ਆਕਾਲ ਤਖਤ ਸਾਹਿਬ ਨੂੰ ਚੈਲੰਜ ਕਰਨ ਦੀ ਹਿੰਮਤ ਰੱਖਦੇ ਆ ਤੇ ਮੈਂ ਕੌਮ ਨਾਲ ਵਾਅਦਾ ਕਰਦਾ ਮੈਂ ਪਹਿਲਾਂ ਵੀ ਕਿਹਾ ਸੀ ਕੌਮ ਦੇ ਅੱਗੇ ਤੇ ਪੰਥ ਅੱਗੇ ਹਜ਼ਾਰ ਵਾਰੀ ਝੁਕਾਂਗੇ ਪਰਾ ਜਿਹੜੀਆਂ ਸਰਕਾਰਾਂ ਸਾਡੀ ਪਛਾਣ ਤੇ ਸਾਡੇ ਗੁਰਦੁਆਰਿਆਂ ਤੇ ਕਬਜ਼ਾ ਕਰਨਾ ਚਾਹੁੰਦੀਆਂ ਇਹਨਾਂ ਦੇ ਸਾਹਮਣੇ ਅੜਾਂਗੇ ਵੀ ਤੇ ਇਹਨਾਂ ਦੇ ਨਾਲ ਲੜਾਂਗੇ ਵੀ ਬਾਕੀ ਵੇਖੋ ਮੋਰਚਾ ਲੱਗਾ ਗੁਰੂ ਕੇ ਬਾਗ ਦਾ ਲੜੇ ਕੌਣ ਅਕਾਲੀ ਜੱਟੋ ਦਾ ਮੋਰਚਾ ਨਨਕਾਣਾ ਸਾਹਿਬ ਦਾ ਮੋਰਚਾ ਤੇ ਪਿਛੇ ਜੇ ਹਰਿਆਣੇ ਦੇ ਵਿੱਚ ਚੋਣ ਹੋਈ ਗੁਰਦੁਆਰਾ ਕਮੇਟੀ ਦੀ ਮਨਸ਼ਾ ਕਿੰਨੀ ਮਾੜੀ ਆ ਤੇ ਸ਼ਬਦ ਕਿੰਨਾ ਚੁੱਪਦਾ ਏ ਅਕਾਲੀ ਕਹਿੰਦੇ ਜੀ ਜਿਸ ਵੀ ਜਮਾਤ ਦੇ ਨਾਲ ਅਕਾਲੀ ਸ਼ਬਦ ਲੱਗਾ ਉਹ ਗੁਰਦੁਆਰਾ ਕਮੇਟੀ ਦੀ ਚੋਣ ਹੀ ਨਹੀਂ ਲੜ ਸਕਦੇ ਇਹਨਾਂ ਨੂੰ ਪੁੱਛੇ ਭਲੇ ਮਾਨਸਾ ਨੂੰ ਵੀ ਗੁਰਦੁਆਰੇ ਜਦੋਂ ਆਜ਼ਾਦ ਕਰਾਏ ਹਮ ਅਕਾਲੀ ਸਭ ਕੇ ਵਾਲੀ ਹਮਰਾ ਪੰਥ ਨਿਆਰਾ ਹੈ ਗੁਰਦੁਆਰੇ ਆਜ਼ਾਦ ਪੰਥ ਨੇ ਜਦੋਂ ਕਰਾਏ ਉਦੋਂ ਅਕਾਲੀ ਲੜੇ ਪਰ ਇੰਨੀ ਨਫ਼ਰਤ ਕਹਿੰਦੇ ਜਿਹਦੇ ਨਾਲ ਇਹ ਸ਼ਬਦ ਲੱਗਾ ਉਹ ਚੋਣ ਹੀ ਨਹੀਂ ਲੜ ਸਕਦਾ ਇਹੋ ਕੁਝ ਹੀ ਇਹ ਪੰਜਾਬ ਚ ਚਾਹੁੰਦੇ ਤੋਂ ਮੈਂ ਕੌਮ ਨੂੰ ਅਪੀਲ ਕਰਦਾ ਹਾਂ ਆਪਾਂ ਇਕੱਠੇ ਹੋਈਏ ਆਪਾਂ ਗੁਰੂ ਨਾਲ ਜੁੜ ਗਏ ਬਾਣੀ ਨਾਲ ਜੁੜ ਗਏ ਤੇ ਤਗੜੇ ਹੋਈਏ ਪੰਜਾਬ ਸਾਡਾ ਘਰ ਵਾ ਸਿੱਖਾਂ ਦਾ ਭਾਵੇਂ ਅਕਾਲ ਤਖ਼ਤ ਸਾਹਿਬ ਸਾਰੇ ਦੁਨੀਆਂ ਦੇ ਸਿੱਖਾਂ ਦਾ ਪਰ ਪੰਜਾਬ ਦੇ ਸਿੱਖਾਂ ਦਾ ਪੇਕਾ ਘਰ ਪੰਜਾਬ ਮੈਂ ਪਾਕਿਸਤਾਨ ਗਿਆ ਨਨਕਾਣਾ ਸਾਹਿਬ ਮੈਂ ਤੁਰਿਆ ਜਾਂਦਾ ਸੀ ਨਗਰ ਕੀਰਤਨ ਚ ਤੇ ਦੋ ਬੱਚੇ ਆਉਣ ਇੱਕ 4 ਸਾਲ ਦਾ ਇੱਕ 6 ਸਾਲ ਦਾ ਤੇ ਕਿਰਪਾਨਾਂ ਉਤੋਂ ਦੀਆਂ ਪਾਈਆਂ ਤੇ ਪੰਥ ਦੇ ਰੰਗ ਨੀਲੇ ਸਿਰ ਤੇ ਸਜਾਏ ਉਹਨਾਂ ਨੇ ਤੇ ਮੈਂ ਪਿਆਰ ਦੇ ਨਾਲ ਬੱਚੇ ਨੂੰ ਗੱਲ ਵਕੜੀ ਪਾਈ ਜ਼ਫੀ ਪਾਈ ਮੈਂ ਪੁੱਛਿਆ 4 ਸਾਲ ਦੇ ਬੱਚੇ ਨੂੰ ਕੀ ਨਾਮ ਸ਼ੇਰਾ ਤੇਰਾ ਕਹਿੰਦਾ ਸਰਦਾਰ ਹਿੰਮਤ ਸਿੰਘ ਮੈਂ ਉਹਨੂੰ ਪੁੱਛਿਆ ਬਈ ਸਰਦਾਰ ਕੱਲਾ ਹਿੰਮਤ ਸਿੰਘ ਕਿਉਂ ਨਹੀਂ ਕਿਰਪਾਨ ਵਾਲਾ ਹੱਥ ਲਾ ਕੇ ਕਹਿੰਦਾ ਕਿਉਂਕਿ ਆਪਾਂ ਸਰਦਾਰ ਹੁੰਨੇ ਆ ਮੈਂ ਕੌਮ ਨੂੰ ਅਪੀਲ ਕਰਦਾ ਵਾਂ ਆਪਾਂ ਸਰਦਾਰਾਂ ਅਸੀਂ ਕਿਸੇ ਦੀ ਗੁਲਾਮੀ ਨਹੀਂ ਕਰ ਸਕਦੇ ਸਾਨੂੰ ਗੁਰੂ ਨੇ ਸਰਦਾਰ ਬਣਾਇਆ ਹੈ ਤੇ ਮੈਂ ਜਦੋਂ ਉੱਥੇ ਬੱਚੇ ਵੇਖੇ ਮੇਰਾ ਇੱਕ ਸੁਭਾਅ ਤੇ ਮੈਂ ਆਖਿਆ ਵੀ ਇਹ ਕਹਿੰਦੇ ਬੱਚੇ ਬਲੋਚਿਸਤਾਨ ਤੋਂ ਆ ਉੱਥੇ ਪੰਜ ਛੇ ਪਰਿਵਾਰ ਆ ਸਾਡੇ ਸਾਰੇ ਉਥੋਂ ਦੇ ਸਿੱਖ ਪੂਰੀ ਦੁਨੀਆ ਦੇ ਵਿੱਚ ਵਸਣ ਵਾਲੇ ਸਿੱਖ ਭਾਰਤ ਵਿੱਚ ਜੇ ਪੇਕਾ ਕਰ ਤਗੜਾ ਹੋਊਗਾ ਤੇ ਉਹ ਸੇਫਵਾ ਜੇ ਇੱਥੇ ਹੀ ਕਮਜ਼ੋਰ ਪੈ ਗਿਆ ਪੰਥ ਤੇ ਫੇਰ ਵੇਖੋ ਸਾਡਾ ਕੋਈ ਬਹੁਤਾ ਕਿਸੇ ਪਾਸੇ ਚਾਰਾ ਨਹੀਂ ਚੱਲਣਾ ਹੈ ਬੰਦੀ ਸਿੰਘਾਂ ਦੀ ਗੱਲ ਚੱਲੀ ਹੈ ਬੰਦੀ ਸਿੰਘਾਂ ਦੇ ਬਾਰੇ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਇਹਨਾਂ ਨੇ ਮਤਾ ਵੀ ਪਾਇਆ ਮੈਨੂੰ ਪਤਾ ਵਾ ਪਿੱਛੇ ਦੇ 28 ਲੱਖ ਦਸਖਤ ਕਰਾ ਕੇ ਤੇ ਦਿੱਲੀ ਪਹੁੰਚੇ ਸੀ। ਕਈ ਸਾਡੇ ਵਿੱਚ ਧਿਆਨ ਸਿੰਘ ਡੋਗਰੇ ਵਾਲੇ ਵੀ ਆ। ਉਹ ਗੱਲ ਫੇਰ ਸਿਰੇ ਨਾ ਲੱਗੀ ਉੱਥੇ। ਸਰਕਾਰ ਦੇ ਨਾਲ ਅੱਜ ਪੰਥ ਬੈਠਾ ਹੈ। ਮੈਂ ਜਕਾਰਾ ਛੱਡਾਂਗਾ ਤੁਸੀਂ ਬਾਹਾਂ ਖੜੀਆਂ ਕਰਨੀਆਂ। ਕੀ ਪੰਥ ਬੰਦੀ ਸਿੰਘਾਂ ਦੀ ਰਿਹਾਈ ਨਹੀਂ ਮੰਗਦਾ? ਅਸੀਂ ਸਾਰੇ ਬੰਦੀ ਸਿੰਘਾਂ ਦੀ ਰਿਹਾਈ ਮੰਗਦੇ ਆ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਦੇਗ ਟੇਗ ਪੰਥ ਕੀ ਜਿੰਦਕ ਰਾਜ ਕਰੇਗਾ ਗੁਰੂ ਕਿਰਪਾ ਕਰੇ ਗੁਰੂ ਮੇਰ ਕਰੇ ਅੱਜ ਜਿਵੇਂ ਇੱਥੇ ਸਾਰਾ ਹੀ ਪੰਥ ਆ ਗਿਆ ਆਪਾਂ ਇਸੇ ਤਰ੍ਹਾਂ ਵੇਖੋ ਸਾਡਾ ਗੁਰੂ ਤੇ ਦੁਜਿਆਂ ਲਈ ਸ਼ਹਾਦਤ ਦਿੰਦਾ ਸੀ ਆਪਣੇ ਲਈ ਤੇ ਬਹਿ ਜੀਏ ਕੌਮ ਦੇ ਸਾਹਮਣੇ ਚੁਣੌਤੀਆਂ ਬਹੁਤ ਸਰਵਰ ਪੰਖੀ ਹੇਕੜੋ ਫਾਹੀ ਵਾਲ 50 ਇਹ ਤਨ ਲੈਰੀ ਗੱਡthia ਸੱਚੇ ਤੇਰੀ ਆਸ ਪਰ ਮੈਨੂੰ ਆਪਣੇ ਨੌਜਵਾਨਾਂ ਤੇ ਮਾਣ ਵੀ ਬੜਾ ਹੈ ਕਹਿੰਦੇ ਜੀ ਇਹ ਸ਼ਰਾਬੀ ਆ ਇਹ ਨਸ਼ੇੜੀ ਆ ਪਰ ਜਦੋਂ ਹੜ ਆਇਆ ਸਰਕਾਰ ਕਿਤੇ ਨਹੀਂ ਦਿਸੀ ਪੰਜਾਬ ਦੇ ਨੌਜਵਾਨ ਪੰਥ ਪੰਥ ਦੇ ਨਿਸ਼ਾਨ ਸਾਬ ਲਾ ਕੇ ਟਰਾਲੀਆਂ ਟਰੈਕਟਰਾਂ ਤੇ ਰਸਦਾ ਵੜਦੇ ਫਿਰਦੇ ਮੈਂ ਆਮ ਹੀ ਇਹ ਗੱਲ ਬੋਲਦਾ ਨਾ ਮੈਂ ਫੇਰ ਦਰਾਉਂਗਾ ਪੰਜਾਬ ਦਾ ਨੌਜਵਾਨ ਪੰਜਾਬ ਚੜਦੀ ਕਲਾ ਚ ਭਟਕ ਗਏ ਨੇ ਭਾਵੇਂ ਗੱਬਰੂ ਫੇਰ ਇੱਕ ਦਿਨ ਮੁੜ ਆਉਣਗੇ ਮੁਖ ਹੋਣੇ ਆਨੰਦਪੁਰ ਵੱਲ ਨੂੰ ਚੜਦੀ ਕਲਾ ਦੇ ਗੀਤ ਗਾਉਣਗੇ ਸਿੱਖ ਦਾ ਮੁਖ ਆਨੰਦਪੁਰ ਸਾਹਿਬ ਅੰਮ੍ਰਿਤਸਰ ਸਾਹਿਬ ਵੱਲ ਹੈ ਜਿਹਦਾ ਮੁਖ ਦਿੱਲੀ ਵੱਲ ਹੈ ਇਹ ਦਿੱਲੀ ਦੀ ਧਰਤੀ ਤੇ ਹੀ ਸਾਡੇ ਗੁਰੂ ਨੂੰ ਸ਼ਹੀਦ ਕੀਤਾ ਹੈ ਇਹ ਚੇਤੇ ਚ ਰੱਖਣਾ ਹੈ ਦਿੱਲੀ ਤੋਂ ਚੱਲਣ ਵਾਲੀਆਂ ਤਾਕਤਾਂ ਸਿੱਖਾਂ ਦੀਆਂ ਸਕੀਆਂ ਨਹੀਂ ਸਾਡਾ ਤੇ ਇਤਿਹਾਸ ਭਰਿਆ ਪਿਆ ਤੋਂ ਮੈਂ ਸਮੁੱਚੀ ਸੰਗਤ ਦਾ ਖਾਸ ਕਰਕੇ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਬੜਾ ਔਖਾ ਸਮਾਂ ਸੀ ਆ ਜਿਨ੍ਹਾਂ ਨੂੰ ਤੁਸੀਂ ਸਰਕਾਰ ਕਹਿੰਨੇ ਇਹ ਕਦੀ ਅਕਾਲ ਤਖਤ ਦੇ ਆ ਕੇਸਗੜ ਸਾਹਿਬ ਤਖਤ ਦੇ ਰਾਜ ਟੋਏ ਪੁੱਟ ਕੇ ਗਏ ਕਾਦੀ ਸਾਰੇ ਸ਼ਹਿਰ ਚ ਸਪੀਕਰ ਬਣ ਗਏ ਪਰ ਜਦੋਂ ਅਸੀਂ ਕਹਾਂ ਨਾ ਵੀ ਜੇ 10 ਵਜੇ ਤੱਕ ਨਾ ਲੱਥੇ ਤੇ ਤਾਰਾਂ ਵੱਡਾਂਗੇ ਤੇ ਜ਼ਬਤ ਕਰਾਂਗੇ ਸਪੀਕਰ ਤੇ ਪਹਿਲਾ ਹੀ ਇਹਨਾਂ ਨੇ ਲਾ ਦਿੱਤੇ ਇਹ ਤਖਤਾਂ ਦੀ ਘੇਰਾਬੰਦੀ ਨਹੀਂ ਹੋਣੀ ਇਹਨਾਂ ਵੱਲੋਂ ਨਾ ਸੀ ਹੋਣ ਦਵਾਂਗੇ ਸ਼ਰੂਮਣੀ ਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਵੀਰ ਸਿੰਘ ਦੀ ਬਾਦਲ ਆਏ ਆ ਤੇ ਮੈਂ ਇਹ ਸੁਝਾ ਦਿੰਨਾ ਵੀ ਜਦੋਂ ਵੀ ਕੋਈ ਸ਼ਤਾਬ ਦੀ ਪਹਿਲਾਂ ਵੀ ਆਉਂਦੇ ਆ ਜਦੋਂ ਵੀ ਕੋਈ ਸ਼ਤਾਬਦੀ ਹੋਵੇ ਪੰਥ ਦੀ ਨਮੈਂਦਾ ਜਮਾਤ ਆ ਸ਼ਰੂ ਮਣੀ ਅਕਾਲੀ ਦਲ ਰਾਸੀ ਇਹ ਸ਼ਤਾਬਦੀਆਂ ਚ ਆਉਣ ਪੰਥ ਨਾਲ ਗੱਲਬਾਤ ਕਰਨ ਅਤੇ ਗੁਰੂ ਪਾਤਸ਼ਾਹ ਨੂੰ ਇਸੇ ਤਰ੍ਹਾਂ ਸਜਦੇ ਕਰਨ 29 ਨਵੰਬਰ 350 ਸਾਲ ਬਾਅਦ ਇਤਿਹਾਸਕ ਮੌਕਾ ਆ ਰਿਹਾ ਜਦੋਂ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਸੀਸ ਭਾਈ ਜੈਤਾ ਜੀ ਦਿੱਲੀ ਤੋਂ ਵਿਵਾਨਗੜ੍ਹ ਸਾਹਿਬ ਲੈ ਕੇ ਆਏ ਸੀ ਕੀਰਤਪੁਰ ਸਾਹਿਬ ਮਾ ਨਾਨਕੀ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਮਾਂ ਉਹਨਾਂ ਨੇ ਪੁੱਤ ਦਾ ਕੱਲਾ ਸਿਰ ਵੇਖਿਆ ਮਾਤਾ ਗੁਜਰੀ ਉਹਨਾਂ ਦੇ ਮੈਲ ਪਤਨੀ ਪਤੀ ਦਾ ਸਿਰ ਵੇਖਿਆ ਗੁਰੂ ਗੋਬਿੰਦ ਸਿੰਘ ਉਹਨਾਂ ਨੇ ਆਪਣੇ ਬਾਪੂ ਦਾ ਗੁਰੂ ਤੇਗ ਬਹਾਦਰ ਦਾ ਕੱਲਾ ਸਿਰ ਵੇਖਿਆ ਸੰਗਤ ਪਾਠ ਕਰਦੇ ਆ ਕੀਰਤਨ ਬਿਬਾਨਗੜ ਸਾਹਿਬ ਤੋਂ ਇੱਥੇ ਸੀਸ ਗੰਸਾਹਬ ਆਈ ਸੀ ਤੇ ਮੈਂ ਬੇਨਤੀ ਕਰਦਾ ਵਾਂ ਪੰਥ ਨੂੰ 29 ਨਵੰਬਰ ਨੂੰ ਕੋਈ ਸਿੱਖ ਘਰੇ ਨਾ ਰਵੇ ਆਪਾਂ ਉਹਨਾਂ ਪਲਾਂ ਦੇ ਗਵਾਹ ਬਣਾਂਗੇ 350 ਸਾਲ ਬਾਅਦ ਜਦੋਂ ਗੁਰੂ ਸਾਹਿਬ ਜੀ ਦਾ ਸੀਸ ਉੱਥੋਂ ਆਇਆ ਸੀ ਦਲਬਾਬਾ ਬਿਧੀ ਚੰਦ ਵਾਲੇ ਇੱਕ ਬੜਾ ਸੋਨਾ ਸੁਝਾਅ ਦੇ ਕੇ ਗਏ ਸੀ ਅਸੀਂ ਉਹਦੇ ਤੇ ਅਮਲ ਕਰਾਂਗੇ ਬਾਬਾ ਅਵਤਾਰ ਸਿੰਘ ਜੀ ਆਪਾਂ ਇੱਕ ਟਾਈਮ ਨਿਯਤ ਕਰਾਂਗੇ ਅਗਲੇ ਆਉਣ ਵਾਲੇ ਸਮੇਂ 'ਚ ਕਿ ਵਿਵਾਨਗੜ੍ਹ ਸਾਹਿਬ ਤੋਂ ਇੱਕ ਨਿਯਤ ਸਮੇਂ ਤੇ ਨਗਰ ਕੀਰਤਨ ਚੱਲਿਆ ਕਰੂ ਤੇ ਇਥੇ ਨਿਯਤ ਸਮੇਂ ਤੇ ਅਰਦਾਸ ਹੋਇਆ ਕਰੂ ਜਿਵੇਂ ਜੋਤੀ ਸਰੂਪ ਸਾਹਿਬ ਹੁੰਦੀ ਫਤਿਹਗੜ੍ਹ ਸਾਹਿਬ ਕੌਮ ਦੇ ਸ਼ਹੀਦਾ ਨੂੰ ਯਾਦ ਰੱਖੀਏ ਆਪਸ ਵਿੱਚ ਪਿਆਰ ਰੱਖੀਏ ਨਫ਼ਰਤਾਂ ਤੇ ਸਾਨੂੰ ਸਿਖਾਈਆਂ ਹੀ ਨਹੀਂ ਗੁਰੂ ਨੇ ਇੱਕ ਦੂਜੇ ਸਿੱਖ ਦੀ ਕਦਰ ਕਰੀਏ ਪਿਆਰ ਕਰੀਏ ਮਦਦ ਕਰੀਏ ਖੰਡੇ ਬਾਟੇ ਦੀ ਪਾਲ ਸ਼ਕੀਏ ਗੁਰੂ ਵਾਲੇ ਬਣੀਏ ਹਮੇਸ਼ਾ ਚੜ੍ਹਦੀ ਕਲਾ ਚ ਰਹੀਏ ਇੱਕ ਦੂਜੇ ਦਾ ਸਾਥ ਦਈਏ ਮੈਂ ਇੱਥੇ ਪਹੁੰਚਿਆ ਸਾਰੀਆਂ ਗੁਰੂਕੀਆਂ ਸੰਗਤਾਂ ਸ਼ਰੋਮਣਿ ਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਸਰਦਾਰ ਬਲਵਿੰਦਰ ਸਿੰਘ ਦੀ ਭੁੰਡੜ ਸਰਦਾਰ ਤਜਿੰਦਰ ਸਿੰਘ ਮਿੱਡੂ ਖੇੜਾ ਅਤੇ ਸਮੁੱਚੀ ਲੀਡਰਸ਼ਿਪ ਸਰਦਾਰ ਦਲਜੀਤ ਸਿੰਘ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਦੀ ਧਾਮੀ ਸਾਰੀ ਗੁਰੂ ਕੀ ਸੰਗਤ ਦਾ ਆਖਰੀ ਆਪਾਂ ਸੰਗਤੀ ਰੂਪ ਦੇ ਵਿੱਚ ਦੋ ਪੰਕਤੀਆਂ ਪੜ੍ਹਨੀਆਂ ਇਹ ਸੰਦੇਸ਼ ਦੇਣਾ ਸਾਡੇ ਗੁਰੂ ਨੇ ਕਿਹਾ ਨਾ ਅਸੀਂ ਡਰਦੇ ਆਂ ਤੇ ਨਾ ਕਿਸੇ ਨੂੰ ਡਰਾਉਂਦੇ ਆਂ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਬਚਨ ਭੈ ਕਾਹੂ ਕਉ ਦੇਤਨ ਭੈ ਕਾਹੂ ਕਉ ਦੇਤਨ ਹੈ ਪਮਾਨ ਤਿਆਨ ਨਹ ਪਮਾਨ ਤਿਆਨ ਗੁਰਵਾਨ ਤਿਆਨ ਕਹੋ ਨਾਨਕ ਸੁਨ ਰੇ ਮਨਾ ਕਹੋ ਨਾਨਕ ਸੁਨ ਰੇ ਮਨਾ ਗਿਆਨੀ ਤਾਹੇ ਬਖਾਨ ਗਿਆਨੀ ਤਾਹੇ ਬਖਾਨ ਗਿਆਨੀ ਤਾਹੇ ਬਖਾਨ ਧੰਨ ਧੰਨ ਗੁਰੂ ਤੇਗ ਬਹਾਦਰ ਧੰਨ ਧੰਨ ਗੁਰੂ ਤੇਗ ਬਹਾਦਰ ਗੁਰੂ ਕਿਰਪਾ ਕਰੇ ਇਸੇ ਤਰ੍ਹਾਂ ਬਾਣੀ ਤੇ ਬਾਣੇ ਨਾਲ ਜੁੜੀਏ ਇੱਕ ਪਰਿਵਾਰ ਵਾਂਗ ਰਹੀਏ ਪੁਰ ਗਲਤੀ ਦੀ ਮਾਫੀ ਦੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ